ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz. ਸੋ ਅੱਜ ਇੱਕ ਬਹੁਤ ਹੀ ਅਹਿਮ ਖਬਰ ਲਾ ਲਓ, ਵੀਡੀਓ ਲਾ ਲਓ, ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਜਿਵੇਂ ਆਪਾਂ ਆਮ ਕਹਿ ਦਿੰਦੇ ਆ ਕਿ ਯਾਰ ਬਦਲਾਅ ਨਹੀਂ ਆਇਆ, ਸੋ ਦਰਸ਼ਕੋ, ਫਿਰ ਬਦਲਾਅ ਦੇ ਹੋਰ ਸਿੰਗ ਥੋੜਾ ਹੁੰਦੇ ਨੇ। ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਪਿੰਡ ਭੜੋ ਦੀ। ਇਹ ਕਹ ਲਓ ਵੀ ਸੰਗਰੂਰ ਹਲਕੇ ਦਾ, ਮਾਫ ਕਰਨਾ, ਸੰਗਰੂਰ ਹਲਕੇ ਦਾ ਬਿਲਕੁਲ ਲਾਸਟ ਪਿੰਡ ਹੈ, ਨਾਭੇ ਦੇ ਤਕਰੀਬਨ ਛੇ ਕਿਲੋਮੀਟਰ ਉਰਲੇ ਪਾਸੇ ਨੂੰ ਜੇ ਆਪਾਂ ਭਵਾਨੀਗੜ੍ਹ ਨੂੰ ਆਈਏ। ਸੋ ਉੱਥੇ ਕੀ ਹੋਇਆ, ਉਸ ਪਿੰਡ ਦੇ ਸਰਪੰਚ ਨੇ ਸਰਦਾਰ ਬਿਕਰਮਜੀਤ ਸਿੰਘ ਜੀ ਵਿੱਕੀ, ਜੋ ਐਸਸੀ ਸਮਾਜ ਦੇ ਵਿੱਚੋਂ ਆਉਂਦੇ ਨੇ, ਉਹ ਆਮ ਆਦਮੀ ਪਾਰਟੀ ਦੇ ਸਰਪੰਚ ਨੇ। ਹੋ ਗਿਆ ਜੀ। ਉਸ ਤੋਂ ਬਾਅਦ ਉਹਨਾਂ ਦੇ ਉੱਪਰ ਜੋ ਪ੍ਰਧਾਨ ਰਣਜੀਤ ਸਿੰਘ ਹੈ, ਜੋ ਬਲਾਕ ਪ੍ਰਧਾਨ ਲਾ ਲਓ ਆਮ ਆਦਮੀ ਪਾਰਟੀ ਦਾ, ਉਹਨੇ ਉਸ ਦੇ ਉੱਪਰ ਜਾਨਲੇਵਾ ਹਮਲਾ ਕੀਤਾ। ਕੀ ਕਾਰਨ ਰਿਹਾ, ਕਿਉਂ ਹਮਲਾ ਕੀਤਾ? ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਹੀ ਬਲਾਕ ਪ੍ਰਧਾਨ ਹੈ ਤੇ ਆਮ ਆਦਮੀ ਪਾਰਟੀ ਦੇ ਜੋ ਭੜੋ ਪਿੰਡ ਹੈ ਉਸ ਦਾ ਸਰਪੰਚ ਹੈ। ਹਮਲੇ ਤੱਕ ਦੀ ਜੋ ਨੌਬਤ ਆਈ, ਕਿਉਂ ਆਈ, ਕੀ ਕਾਰਨ ਰਿਹਾ? ਸਭ ਤੋਂ ਵੱਡੀ ਗੱਲ ਇੱਥੇ ਦੇਖਣ ਵਾਲੀ ਇਹ ਹੈ, ਜੋ ਸਰਪੰਚ ਬਿਕਰਮਜੀਤ ਸਿੰਘ ਜੀ ਹੈ, ਉਹ ਸੰਗਰੂਰ ਜੋ ਆਪਣਾ ਸਰਕਾਰੀ ਹਸਪਤਾਲ ਹੈ ਉਹਦੇ ਵਿੱਚ ਜੇਰੇ ਇਲਾਜ ਹੈ, ਐਡਮਿਟ ਹੈ। ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੇ, ਇਹ ਕਹਿ ਲਓ ਵੀ ਪਾਰਲੀਮੈਂਟ ਦੇ ਪਾਰਲੀਮੈਂਟ ਹਲਕਾ ਸੰਗਰੂਰ ਦੇ ਇੰਚਾਰਜ ਕੈਪਟਨ ਹਰਭਜਨ ਸਿੰਘ ਜੀ ਕੱਲ ਰਾਤ, ਲੰਘੀ ਰਾਤ ਗਿਆਰਾਂ ਵਜੇ ਉਹਨਾਂ ਦਾ ਪਤਾ ਲੈਣ ਗਏ। ਉੱਥੋਂ ਉਹਨਾਂ ਨੇ ਲਾਈਵ ਹੋ ਕੇ ਉਹਨਾਂ ਨਾਲ ਜੋ ਗੱਲਾਂ ਬਾਤਾਂ ਕੀਤੀਆਂ ਸਰਪੰਚ ਸਾਹਿਬ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਸੀਂ ਕਹਿ ਦਿੰਦੇ ਹਾਂ ਬਦਲਾਅ ਨਹੀਂ ਆਇਆ। ਸੋ ਦਰਸ਼ਕੋ, ਹੋਰ ਬਦਲਾਅ ਦੇ ਸਿੰਗ ਨਹੀਂ ਹੁੰਦੇ। ਤੁਸੀਂ ਇਹ ਵੀਡੀਓ ਦੇਖੋ, ਤੁਹਾ ਅਸੀਂ ਇਹ ਉਮੀਦ ਕਰਾਂਗੇ ਤੁਸੀਂ ਸਿਰਫ ਕਮੈਂਟ ਦੇ ਵਿੱਚ ਦੱਸਣਾ ਕਿ ਸਰਪੰਚ ਨੇ ਸਹੀ ਕੀਤਾ ਜਾਂ ਫਿਰ ਜੋ ਰਣਜੀਤ ਸਿੰਘ ਜੀ ਹੈ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਉਹਨਾਂ ਨੇ ਠੀਕ ਕੀਤਾ। ਚਲੋ ਬਿਨਾਂ ਦੇਰ ਕੀਤੇ ਆਪਾਂ ਫਿਰ ਇਹ ਵੀਡੀਓ ਦੇਖਦੇ ਹਾਂ। ਪਰ ਇੱਕ ਗੱਲ ਜ਼ਰੂਰ ਦੇਖੋ ਕਿ ਬਦਲਾਵ ਆਇਆ ਕਿ ਨਹੀਂ ਆਇਆ, ਇਹ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਲਿਖਣਾ।
ਮੈਂ ਕੈਪਟਨ ਹਰਭਜਨ ਸਿੰਘ, ਲੋਕ ਸਭਾ ਇੰਚਾਰਜ ਸੰਗਰੂਰ ਤੋਂ। ਅਸੀਂ ਹੁਣ ਰਾਤ ਨੂੰ ਤਕਰੀਬਨ ਸਵਾ ਦਸ ਦਾ ਟਾਈਮ ਆ, ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ। ਇੱਥੇ ਇੱਕ ਸਾਡਾ ਪਿੰਡ ਭੜੋਂ ਦਾ ਸਰਪੰਚ ਸਾਹਿਬ ਨੇ, ਜਿਹੜੇ ਸਰਪੰਚ ਸਾਹਿਬ ਨੇ ਉਹ ਪਿੰਡ ਦੇ ਜਿਹੜੇ ਕੁਛ ਘੜੰਮ ਚੌਧਰੀ ਹੁੰਦੇ ਨੇ, ਸਾਰੇ ਨਹੀਂ ਹੁੰਦੇ, ਕੁਛ ਹੁੰਦੇ ਨੇ, ਉਹਨਾਂ ਨੇ ਇਸ ਸਰਪੰਚ ਦੇ ਉੱਤੇ ਜਾਨਲੇਵਾ ਜਾਨਲੇਵਾ ਹਮਲਾ ਕੀਤਾ। ਹਮਲਾ ਹੋਣ ਦਾ ਕਾਰਨ ਕੀ, ਜਿਹੜਾ ਘੜੰਮ ਚੌਧਰੀ ਸੀ ਉਹ ਮਨਰੇਗਾ ਲੇਡੀਜ਼ ਦੀ ਵੀਡੀਓ ਬਣਾ ਰਿਹਾ ਸੀ। ਇਹਨਾਂ ਨੇ ਉਹਨੂੰ ਰੋਕਿਆ, ਲੇਕਿਨ ਉਹ ਰੋਕਣ ਤੋਂ ਬਾਅਦ 'ਚ ਇਹਨਾਂ ਦੇ ਉੱਤੇ ਉਹ ਹਮਲਾ ਕਰਨ ਆਇਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਦੱਸੋ ਕਿਵੇਂ ਹੋਇਆ?
ਸਤਿ ਸ਼੍ਰੀ ਅਕਾਲ ਜੀ। ਇਹ ਹੋਇਆ ਜੀ, ਸਾਡੇ ਜਿਹੜੇ ਨਰੇਗਾ ਵਾਲੀਆਂ ਕੁੜੀਆਂ ਕਤਰੀਆਂ ਮੰਨ ਲਓ ਕੰਮ ਕਰਦੀਆਂ ਨੇ ਪਿੰਡ 'ਚ, ਉਹ ਜਿਹੜਾ ਬਲਾਕ ਦਾ ਪ੍ਰਧਾਨ ਆ ਰਣਜੀਤ ਸਿੰਘ, ਐਮ ਐਲ ਏ ਸਾਹਿਬ ਨੇ ਲਾਇਆ ਹੋਇਆ ਨਰਿੰਦਰ ਕੌਰ ਭਰਾਜ ਨੇ,
ਹੂੰ ਹੂੰ
ਉਹ ਕਾਫੀ ਮਹੀਨਿਆਂ ਤੋਂ ਤਾਂ ਘਰੇ ਵੜਿਆ ਬੈਠਾ ਸੀ। ਹੁਣ ਇੱਕ ਦਿਨ ਫੇਰ ਉਹ ਦੁਬਾਰਾ ਇਹੀ ਕਰਤੂਤਾਂ ਕਰਨ ਲੱਗ ਗਿਆ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਐਸੀ ਪਰਿਵਾਰ ਚੋਂ ਨਰੇਗਾ 'ਚ ਜਾਂਦੀਆਂ ਨੇ, ਉਹਨਾਂ ਦੀ ਜਾ ਕੇ ਮਤਲਬ ਕਦੇ ਕਿਸੇ ਦੀ ਵੀਡੀਓ ਬਣਾ ਲੈਣੀ, ਕਦੇ ਕਿਤੋਂ ਵੀਡੀਓ ਬਣਾ ਲੈਣੀ, ਉਹਨਾਂ ਨੂੰ ਜਲੀਲ ਕਰਨ ਲੱਗ ਗਿਆ।
ਹੂੰ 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 ਹੂੰ
ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦਾ ਕੀ ਹੱਕ ਬਣਦਾ ਜੀ ਵੀਡੀਓ ਬਣਾਉਣ ਦਾ।
ਹੂੰ
ਜਦੋਂ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ ਪ੍ਰਧਾਨ ਸਾਹਿਬ, ਤੁਸੀਂ ਕਾਹਦੇ ਵਾਸਤੇ ਵੀਡੀਓ ਬਣਾਉਂਦੇ?
ਹੂੰ। ਹੂੰ
ਉਹ ਕਹਿੰਦਾ ਮੈਂ ਤਾਂ ਬਣਾਉਂਗਾ, ਮੈਨੂੰ ਤਾਂ ਐਮ ਐਲ ਏ ਸਾਹਿਬ ਨੇ ਕਿਹਾ ਹੋਇਆ, ਕਹਿੰਦਾ ਮੈਂ ਤਾਂ ਐਵੇਂ ਹੀ ਬਣਾਉ। ਜਦ ਉੱਥੇ ਸਾਡਾ ਤੂੰ ਤੂੰ ਮੈਂ ਮੈਂ ਹੋ ਗਿਆ, ਤੂੰ ਤੂੰ ਮੈਂ ਮੈਂ ਹੋਣ ਕਰਕੇ ਅੱਜ ਸਵੇਰੇ ਜਿਹੜੇ ਉਹਦੇ ਪਰਿਵਾਰ ਦੇ ਮੈਂਬਰ ਨੇ ਤੇ ਉਹ ਆਪ ਪੰਜ ਸੱਤ ਬੰਦਿਆਂ ਨੇ ਇਕੱਠੇ ਹੋ ਕੇ, ਮੈਂ ਇੱਕ ਸਕੂਲ ਦੇ ਵਿੱਚ ਸਾਡੇ ਮੀਟਿੰਗ ਰੱਖੀ ਹੋਈ ਸੀ, ਜਦੋਂ ਮੈਂ ਮੀਟਿੰਗ ਤੋਂ ਬਾਹਰ ਆ ਕੇ ਸਕੂਲ ਦੇ ਗੇਟ ਵੱਲ ਨੂੰ ਆ ਰਿਹਾ ਸੀ ਤਾਂ ਉਹ ਗੱਡੀ 'ਚ ਆਏ ਸਾਰੇ ਇੱਕੋ ਰਾਤ, ਉਹਨਾਂ ਨੇ ਗੱਡੀ ਰੋਕੀ, ਤਾਕੀਆਂ ਖੋਲ੍ਹੀਆਂ ਤੇ ਮੇਰੇ 'ਤੇ ਜਾਨਲੇਵਾ ਹਮਲਾ ਕਰਤਾ ਜੀ ਤੇ ਮੈਨੂੰ ਬੋਲੇ ਕਿ ਚੂੜਿਆ ਤੈਨੂੰ ਸਰਪੰਚ ਹੀ ਨਹੀਂ ਕਰ ਦਿੰਦੇ। ਇਸ ਤਰ੍ਹਾਂ ਦੇ ਸ਼ਬਦਾਂ ਨਾਲ ਮੰਨ ਲਓ ਸਾਡਾ ਜਲੂਸ ਕੱਢਿਆ ਉਹਨੇ। ਇਹਨੂੰ ਕੀ ਕਹੋਗੇ ਤੁਸੀਂ ਵੀ ਪ੍ਰਧਾਨ ਆ ਕਿ ਇਹ ਤਾਂ ਧੌਂਸ ਦਿਖਾਉਂਦਾ ਹੈ, ਜਿਹਦੇ ਗਲ 'ਚ ਹੰਕਾਰ ਦਾ ਕੀਲਾ ਵੜਿਆ ਹੋਇਆ, ਜੱਟਵਾਦ ਦਾ ਕੀਲਾ ਵੜਿਆ ਹੋਇਆ। ਤੁਸੀਂ ਉਹ ਸੋਚ ਕੇ ਦੇਖੋ, ਐਸੀ ਭਾਈਚਾਰੇ ਦੇ ਜਿਹੜੇ ਸਰਪੰਚ ਪੰਚ ਨੇ, ਉਹਨਾਂ ਨੂੰ ਮਾਣ ਸਤਿਕਾਰ ਕਿੱਥੋਂ ਮਿਲੂਗਾ ਜੇ ਇਹੋ ਜਿਹੇ ਲੋਕਾਂ ਦੇ ਨੱਥ ਨਾ ਪਈ? ਆਹ ਦੇਖੋ, ਅਸੀਂ ਅੱਜ ਸਵੇਰ ਦੇ ਐਡਮਿਟ ਆ। ਆਹ ਫਿਰ ਉਹਨਾਂ ਨੇ ਮੇਰੇ ਸਾਰੇ ਮਤਲਬ ਸਰੀਰ 'ਤੇ ਸੱਟਾਂ ਮਾਰੀਆਂ ਨੇ, ਜਿਹੜਾ ਕਿ ਮੈਂ ਜਾਨ ਤੋਂ ਬਚ ਗਿਆ। ਤੇ ਇਹ ਬੰਦੇ ਦੀ ਇਸ ਤਰ੍ਹਾਂ ਦੀ ਮਾੜੀ ਕਰਤੂਤ ਦਾ ਜਿਹੜਾ ਉਹਨੂੰ ਸਜ਼ਾ ਉਹ ਬਿਲਕੁਲ ਮਿਲਣੀ ਚਾਹੀਦੀ।
ਓਕੇ ਜੀ, ਇਹ ਕਿੰਨੇ ਕੁ ਬੰਦੇ ਸੀਗੇ ਇਹ?
ਇਹ ਬੰਦੇ ਛੇ ਸੱਤ ਬੰਦੇ ਨੇ ਜੀ ਇੱਕ ਗੱਡੀ।
ਅੱਛਾ, ਹਥਿਆਰ ਸੀ ਇਹਨਾਂ ਕੋਲੇ?
ਹਾਂਜੀ, ਰਾੜਾਂ ਤੇ ਆਹ ਰਾੜਾਂ ਮਾਰੀਆਂ ਨੇ ਢੂਹੀ ਤੇ।
ਅੱਛਾ।
ਹਾਂਜੀ, ਆਹ ਆਹ ਇੱਥੇ ਵੀ ਮਾਰੀਆਂ ਨੇ, ਢੂਹੀ ਤੇ ਮਾਰੀਆਂ ਨੇ।
ਇਹਦਾ ਮਤਲਬ ਇਹ ਤੁਹਾਡੇ ਤੇ ਜਾਨਲੇਵਾ ਹਮਲਾ ਕਰਨਾ ਓਕੇ।
ਜਾਨਲੇਵਾ ਹਮਲਾ ਕਰਨ ਵਾਸਤੇ ਆਏ ਸੀ ਜੀ। ਹਾਂਜੀ।
ਪ੍ਰਸ਼ਾਸਨ ਆਇਆ ਇੱਥੇ ਤੁਹਾਡੇ ਕੋਲੇ?
ਪ੍ਰਸ਼ਾਸਨ ਨੇ ਹਾਲੇ ਕੋਈ ਗੱਲ ਨਹੀਂ ਸੁਣੀ ਜੀ।
ਅੱਛਾ ਜੀ।
ਕੋਈ ਵੀ ਗੱਲ ਨਹੀਂ ਸੁਣੀ, ਕਿਉਂਕਿ ਉਹ ਜਿਹੜਾ ਵੀ ਕੋਈ ਬੰਦਾ ਆਉਂਦਾ, ਉਹ ਉਹਨੂੰ ਚਾਰ ਰੁਪਏ ਦੇ ਦਿੰਦੇ ਨੇ, ਉੱਥੇ ਗੱਲ ਦੱਬੀ ਜਾਂਦੀ ਹੈ।
ਹੂੰ। ਇਹ ਸਾਰੇ ਜਿਹੜਾ ਇਹ ਕੇਸ ਹੈ, ਇਹ ਕੀ ਨਰਿੰਦਰ ਕੌਰ ਭਰਾ ਦਾ ਜਿਹੜੇ ਐਮਐਲਏ, ਉਹਨਾਂ ਨੂੰ ਪਤਾ?
ਇਹ ਸਾਰਾ ਉਹਨਾਂ ਦੇ ਧਿਆਨ 'ਚ ਹੈ ਜੀ। ਅਸੀਂ ਉਦੋਂ ਪਹਿਲਾਂ ਵੀ ਦੱਸਿਆ ਉਹਦੇ ਬਾਰੇ ਵੀ ਤੁਹਾਡਾ ਪ੍ਰਧਾਨ ਇਹ ਗੱਲਾਂ ਬਾਤਾਂ ਕਰਦਾ ਜੀ, ਇਹਨੂੰ ਰੋਕੋ, ਪੰਚਾਇਤ ਆਪਦਾ ਕੰਮ ਕਰ ਰਹੀ ਆ।
ਓਕੇ। ਹੂੰ।
ਅਸੀਂ ਵੀ ਆਮ ਆਦਮੀ ਪਾਰਟੀ ਦੀ ਪੰਚਾਇਤ ਆ ਨਾ, ਵੀ ਅਸੀਂ ਸਾਡੀ ਆਪਸ ਵਿੱਚ ਪਿੰਡ ਲੈਵਲ 'ਤੇ ਉਹਦੇ ਨਾਲ ਨਹੀਂ ਬਣਦੀ। ਅਸੀਂ ਕਿਹਾ ਵੀ ਅਸੀਂ ਪਿੰਡ ਦੀ ਪੰਚਾਇਤ ਆ ਜਿਹੜੀ ਆਮ ਆਦਮੀ ਪਾਰਟੀ ਦੀ ਆ, ਆਪਦਾ ਕੰਮ ਕਰ ਰਹੀ ਆ, ਪਰ ਇਹ ਸਾਡੇ ਵਿੱਚ ਇੰਟਰਫੇਅਰ ਨਾ ਕਰੇ। ਤੇ ਉਹ ਸਾਰਾ ਕੁਝ ਬਾਵਜੂਦ ਪਤਾ ਹੁੰਦੇ ਹੋਏ ਵੀ ਮਤਲਬ ਆਹ ਦੇਖ ਲਓ ਤੁਹਾਡੇ ਸਾਹਮਣੇ ਹਾਲਾਤ ਸਾਡੇ ਗਰੀਬ ਲੋਕਾਂ ਦੇ ਇਸ ਤਰ੍ਹਾਂ ਦੇ ਹੋ ਗਏ।
ਤੁਹਾਨੂੰ ਲੱਗਦਾ ਵੀ ਜਿਹੜੇ ਇਹ ਆਮ ਆਦਮੀ ਪਾਰਟੀ ਹੈ, ਜਿਹੜਾ ਵੀ ਬਦਲਾਅ ਆ ਰਿਹਾ?
ਕੁਛ ਵੀ ਨਹੀਂ ਕਹਿ ਸਕਦੇ ਜੀ, ਹੁਣ ਅਸੀਂ ਤਾਂ ਖੁਦ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਆਮ ਆਦਮੀ 'ਚ ਆਪ ਹਾਂ।
ਹੂੰ।
ਠੀਕ ਹੈ ਨਾ, ਇਹ ਤਾਂ ਹੁਣ ਬਦਲਾਅ ਜਦੋਂ ਹੋ ਗਿਆ ਉਦੋਂ ਹੀ ਪਤਾ ਲੱਗੂ।
ਜਦੋਂ ਤੁਹਾਡੇ ਤੇ ਜਾਨਲੇਵਾ ਹਮਲਾ ਹੋ ਰਿਹਾ, ਤੁਸੀਂ ਕਹਿ ਸਕਦੇ ਹੋ ਵੀ ਮੈਂ ਆਮ ਆਦਮੀ ਪਾਰਟੀ ਦਾ? ਇੱਕ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਤੁਹਾਡੇ ਤੇ ਹਮਲਾ ਕਰਾਇਆ, ਕੀ ਤੁਸੀਂ ਕਹਿ ਸਕਦੇ ਹੋ ਮੈਂ ਆਮ ਆਦਮੀ ਪਾਰਟੀ ਦਾ?
ਦੇਖੋ, ਹੁਣ ਸਾਡੀ ਮਜਬੂਰੀ ਹੈ ਜੀ, ਅਸੀਂ ਤਾਂ ਕਹਾਂਗੇ ਵਾਲੇ ਵੀ।
ਓਕੇ।
ਇਹ ਗੱਲ ਤਾਂ ਹੀ ਕਹਾਂਗੇ ਕਿਉਂਕਿ ਅਸੀਂ ਵੀ ਮੰਨ ਲਓ ਐਮਐਲਏ ਸਾਹਿਬ ਨਾਲ ਜੁੜੇ ਹੋਏ ਹਾਂ, ਉਹ ਵੀ ਐਮਐਲਏ ਸਾਹਿਬ ਨਾਲ ਜੁੜਿਆ ਹੋਇਆ। ਉਹ ਜਿਹੜਾ ਜੱਟਬਾਦ ਦਾ ਕੀਲਾ ਉਹਦੇ ਗਲ 'ਚ ਵੜਿਆ ਹੋਇਆ, ਉਹ ਉਹਨੂੰ ਲੈ ਕੇ ਤੁਰਿਆ ਹੋਇਆ, ਅਸੀਂ ਪਿੰਡ ਦੀ ਨਗਰ ਦੀ ਸੇਵਾ ਕਰ ਰਹੇ ਹਾਂ।
ਠੀਕ ਹੈ।
ਹਾਂਜੀ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੀ ਵੀ ਪ੍ਰਸ਼ਾਸਨ ਇਹਨਾਂ ਦੀ ਸੁਣੇ ਔਰ ਜਿਹੜੇ ਇੱਥੇ ਦੇ ਮੌਜੂਦਾ ਐਮਐਲਏ ਨਰਿੰਦਰ ਕੌਰ ਭਰਾ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਕੇਸ ਦੀ ਚੰਗੀ ਤਰ੍ਹਾਂ ਜਾਂਚ ਕਰਵਾਉਣ ਔਰ ਇਹਨਾਂ ਗਰੀਬਾਂ ਨੂੰ ਇਨਸਾਫ ਦਿਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।